ਹਾਂਜੀ ਸਰ, ਆਪਣਾ ਨਾਮ ਦੱਸ ਕੇ ਤੇ ਪਿੰਡ ਦਾ ਨਾਮ, ਕੀ ਮਤਾ ਪਾਸ ਕੀਤਾ ਗਿਆ ਤੁਹਾਡੇ ਪਿੰਡ ਦੇ ਵੱਲੋਂ?
ਸਾਡੀ ਸਮੁੱਚੀ ਪੰਚਾਇਤ ਵੱਲੋਂ, ਮੇਰਾ ਨਾਮ ਸੁਖਰਾਜ ਸਿੰਘ ਰੰਧਾਵਾ, ਗ੍ਰਾਮ ਪੰਚਾਇਤ ਪਿੰਡ ਮਾਨਾਵਾਲਾ ਕਲਾਂ ਵੱਲੋਂ ਜਿਹੜੇ ਮਤੇ ਪਾਸ ਕੀਤੇ ਗਏ ਨੇ, ਸਾਡੇ ਸਮਾਜ ਨੂੰ ਵੇਖਦਿਆਂ ਹੋਇਆਂ ਤੇ ਪਿਛਲੇ ਦਿਨੀ ਜੋ ਸਾਡੇ ਮਰਹੂਮ ਨੇਤਾ ਸਾਡੇ ਡਾਕਟਰ ਮਨਮੋਹਨ ਸਿੰਘ ਸਵਰਗਵਾਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਕਰਾਂਗੇ ਅਸੀਂ ਆਪਣਾ ਪਿੰਡ ਦਾ ਖੇਡ ਸਟੇਡੀਅਮ, ਤੇ ਜੋ ਪਿੰਡਾਂ ਦੇ ਵਿੱਚ ਨਸ਼ੇ ਦੇ ਹਾਲਾਤ ਨੇ ਉਹਨਾਂ ਨੂੰ ਦੇਖਦਿਆਂ ਹੋਇਆਂ ਤੇ ਗਰੀਬ ਬੱਚੀਆਂ, ਜੋ ਸਾਡੇ ਬੱਚੀਆਂ ਨਵ ਜੰਮੀਆਂ ਬੱਚੀਆਂ, ਉਹਨਾਂ ਵਾਸਤੇ ਜੋ ਸਕੀਮਾਂ ਵੱਖਰੀਆਂ ਵੱਖਰੀਆਂ ਆਪਣੀ ਪੰਚਾਇਤ ਵੱਲੋਂ ਲਾਗੂ ਕਰਾਂਗੇ।
ਤਾਂ ਜਿਹੜਾ ਤੁਸੀਂ ਬੱਚਿਆਂ ਦੀ ਇੱਕ ਪੜ੍ਹਾਈ ਨੂੰ ਲੈ ਕੇ ਵੀ ਫੈਸਲਾ ਲਿਆ, ਇਸ ਤੋਂ ਇਲਾਵਾ ਡੀਜੇ ਨੂੰ ਲੈ ਕੇ ਵੀ ਇੱਕ ਮਤਾ ਪਾਸ ਕੀਤਾ ਗਿਆ, ਉਹ ਕੀ ਮਤੇ ਨੇ, ਉਹਦੇ ਬਾਰੇ ਥੋੜ੍ਹਾ ਦੱਸੋ।
ਪਿੰਡ ਦੀਆਂ ਜਿਹੜੀਆਂ ਸਾਡੇ ਬੱਚੀਆਂ, ਜਿਹੜੇ ਲੜਕੇ ਲੜਕੀਆਂ ਜੋ ਪੜ੍ਹਨਾ ਚਾਹੁੰਦੇ ਨੇ, ਆਪਣੇ ਜੀਵਨ ਨੂੰ ਵਧੀਆ ਬਤੀਤ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਪੰਚਾਇਤ ਵੱਲੋਂ I S, I P S, P C S ਦੀ ਜਿੰਨੀ ਵਿੱਦਿਆ ਦਾ ਖਰਚਾ ਹੋਏਗਾ, ਸਾਡੀ ਪੰਚਾਇਤ ਵੱਲੋਂ ਉਹਦਾ ਖਰਚਾ ਪੂਰਾ ਚੁੱਕਿਆ ਜਾਵੇਗਾ। ਤੇ ਜਿਹੜੇ ਡੀਜੇ ਦਾ ਜਿਹੜਾ ਸਿਸਟਮ ਹੈ, ਕਿਉਂਕਿ ਬੱਚੇ ਸਾਰਾ ਇੱਕ ਘਰ ਦਾ ਪ੍ਰੋਗਰਾਮ ਹੁੰਦਾ ਤੇ ਸਾਰਾ ਪਿੰਡ ਡਿਸਟਰਬ ਹੁੰਦਾ, ਇਸ ਕਰਕੇ ਅਸੀਂ ਡੀਜੇ ਉੱਤੇ ਪੂਰਨ ਪਾਬੰਦੀ ਲੱਗੇਗੀ ਕਿ ਸਾਢੇ ਦਸ ਵਜੇ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕੋਈ ਵੀ ਐਡਾ ਵੱਡਾ ਸਾਊਂਡ ਜਾਂ ਡੀਜੇ ਸਿਸਟਮ ਨਹੀਂ ਚੱਲੇਗਾ ਬਿਨਾਂ ਪਰਮਿਸ਼ਨ ਤੋਂ। ਜੇ ਉਹਨੂੰ ਡੀਜੇ ਵੀ ਚਲਾਉਣਾ ਹੋਵੇਗਾ, ਉਹਦੀ ਪਰਮਿਸ਼ਨ ਲੈਣੀ ਹੋਏਗੀ। ਜੇ ਉਹ ਇਸ ਦੀ ਉਲੰਘਣਾ ਕਰਦਾ ਤਾਂ ਉਸ ਨੂੰ ਗਿਆਰਾਂ ਹਜ਼ਾਰ ਰੁਪਏ ਦਾ ਅਸੀਂ ਜੁਰਮਾਨਾ ਪਾਵਾਂਗੇ।
ਤੇ ਜਿਹੜੇ ਨਸ਼ੇ ਵੇਚਣ ਵਾਲੇ ਨੇ ਜਾਂ ਕਰਨ ਵਾਲੇ ਨੇ, ਕੀ ਉਹਨਾਂ ਦਾ ਕੋਈ ਸਮਾਜਿਕ ਬਾਈਕਾਟ ਕਰਨ ਦੀ ਵੀ ਗੱਲ?
ਬਿਲਕੁਲ ਜੀ, ਬਿਲਕੁਲ ਜੀ। ਅਸੀਂ ਨਾ ਆਪਣੇ ਪਿੰਡ ਦੇ ਵਿੱਚੋਂ ਅਸੀਂ ਸਾਰੀ ਸਮੁੱਚੀ ਸਾਡੀ ਪੰਚਾਇਤ ਹੀ ਇਸੇ ਕਰਕੇ ਬਣੀ ਸੀ, ਕਿਉਂਕਿ ਜਿੰਨੇ ਵੀ ਨਸ਼ਾ ਵੇਚਦੇ ਨੇ ਉਹ ਆਪਣੇ ਘਰਾਂ ਦਾ ਗੁਜ਼ਾਰਾ ਕਰਨ ਵਾਸਤੇ ਵੇਚਦੇ ਨੇ, ਪਰ ਜਿਹੜਾ ਆਉਣ ਵਾਲੀ ਸਾਡੀ ਪੀੜ੍ਹੀ ਦਾ ਨੁਕਸਾਨ ਹੋ ਰਿਹਾ ਉਸ ਦੇ ਬਾਰੇ ਉਹਨਾਂ ਨੂੰ ਕੋਈ ਚਿੰਤਾ ਨਹੀਂ। ਪਰ ਸਾਡੀ ਪੰਚਾਇਤ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਅਸੀਂ ਉਹਨਾਂ ਨੂੰ ਬਹੁਤ ਵਾਰਨਿੰਗਾਂ ਦਿੱਤੀਆਂ, ਪਰ ਉਹ ਉਹਨਾਂ ਨੇ ਉਹਨਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਸੀ। ਪਰ ਅਸੀਂ ਹੁਣ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਘਰਾਂ ਦੇ ਅਗਾੜੀ ਵੀ ਤਖਤੀਆਂ ਲਾਵਾਂਗੇ, ਜੇ ਹੁਣ ਵੀ ਉਹ ਸੁਧਰੇ ਨਾ।
ਨਸ਼ੇ ਕਰਕੇ ਕਿੰਨੀਆਂ ਮੌਤਾਂ ਹੋ ਗਈਆਂ ਮਾਨਾ ਵਾਲੇ ਦੇ ਵਿੱਚ?
ਮਾਨਾਵਾਲ ਦੇ ਵਿੱਚ ਮੌਤਾਂ ਕਾਫੀ ਹੋ ਹੋ ਚੁੱਕੀਆਂ ਨੇ ਤੇ ਗਾਂਹ ਵੀ ਜੋ ਹਾਲਾਤ ਨੇ, ਜੋ ਸਾਡੇ ਬੱਚਿਆਂ ਦੇ ਹਾਲਾਤ ਨੇ, ਉਹ ਵੀ ਬਹੁਤ ਤਰਸਯੋਗ ਨੇ, ਕਿਉਂਕਿ ਜਿਹੜਾ ਇੱਕ ਨਸ਼ਾ ਪੀਣ ਵਾਲਾ ਵਿਅਕਤੀ ਆ ਉਹਨੂੰ ਉਸ ਦੀ ਪੀੜਾ ਦਾ ਅੱਜ ਨਹੀਂ ਪਤਾ ਲੱਗਦਾ, ਪਰ ਉਸ ਦੀਆਂ ਦੋ ਤਿੰਨ ਪੀੜ੍ਹੀਆਂ ਜਿਹੜੀਆਂ ਬਰਬਾਦ ਹੋ ਜਾਂਦੀਆਂ ਨੇ। ਕਿਉਂਕਿ ਅੱਜ ਜੋ ਸਾਡੇ ਸਮਾਜ ਦੇ ਵਿੱਚ ਜਿੰਨੀ ਮਤਲਬ ਸਾਨੂੰ ਦਿੱਕਤ ਆ ਰਹੀ ਹੈ, ਨੌਜਵਾਨ ਪੀੜ੍ਹੀ, ਗਾਂਹ ਸਾਡੇ ਬੱਚੇ ਜਾਂ ਉਹਨਾਂ ਦੇ ਬੱਚਿਆਂ ਦੇ ਗਾਂਹ ਜਿਹੜੇ ਸਪਰਮ ਆ ਉਹ ਬਹੁਤ ਵੀਕ ਹੋ ਰਹੇ ਨੇ, ਗਾਂਹ ਮਤਲਬ ਸਾਡੀ ਪੀੜ੍ਹੀ ਵਾਸਤੇ ਤਰਸਯੋਗ।
ਜਿਹੜੇ ਨਸ਼ਾ
ਕੀ ਦਾ ਫੈਸਲਾ ਲਿਆ ਗਿਆ, ਉਹ ਕੀ ਹੈ ਜੀ?
ਦੇਖੋ ਜੀ, ਉਹ ਭਰੂਣ ਹੱਤਿਆ ਨੂੰ ਰੋਕਣ ਵਾਸਤੇ ਅਸੀਂ ਕੀਤਾ ਆ ਵੀ ਆਪਣੇ ਬੱਚਿਆਂ ਨੂੰ ਤੁਸੀਂ ਜਨਮ ਦਿਓ। ਅਸੀਂ ਇਕੱਤੀ ਸੌ ਰੁਪਏ ਦੀ ਐਫ ਡੀ ਤੇ ਇੱਕ ਰੁੱਖ ਲਾਜ਼ਮੀ ਆਪਣੇ ਉਹਨਾਂ ਪਰਿਵਾਰ ਵੱਲੋਂ ਲਾਉਣਾ ਹੋਵੇਗਾ, ਤੇ ਹੋਰ ਵੀ ਅਸੀਂ ਉਹਨਾਂ ਦੇ ਵਿਆਹ ਦਾ ਵੀ ਖਰਚਾ ਚੁੱਕਿਆ ਕਰਾਂਗੇ। ਇਹ ਸਾਡੀ ਪੰਚਾਇਤ ਵੱਲੋਂ ਇਹ ਉਪਰਾਲੇ ਹੋਣਗੇ।
ਜਿਹੜੇ ਨੌਜਵਾਨ ਨਸ਼ਾ ਕਰਦੇ ਨੇ, ਉਹ ਜੇ ਨਸ਼ਾ ਛੱਡਣਾ ਚਾਹੁੰਦੇ, ਪੰਚਾਇਤ ਵੱਲੋਂ ਉਪਰਾਲਾ ਕੀਤਾ ਜਾਵੇਗਾ ਉਹਨਾਂ ਨੂੰ ਸੈਂਟਰ ਦੇ ਵਿੱਚ ਖੜਨ ਦਾ?
ਬਿਲਕੁਲ ਜੀ, ਬਿਲਕੁਲ। ਅਸੀਂ ਪੰਚਾਇਤ ਵੱਲੋਂ ਉਹਨਾਂ ਦਾ ਡੀ ਐਡਿਕਸ਼ਨ ਸੈਂਟਰ ਦਾ ਅਰੇਂਜ ਪ੍ਰੋਪਰ ਕਰਕੇ ਦੇਵਾਂਗੇ, ਉਹਨਾਂ ਦੀ ਹੈਲਪ ਪੂਰੀ ਕਰਾਂਗੇ। ਅਸੀਂ ਉਹਨਾਂ ਨੂੰ ਮਤਲਬ ਪ੍ਰੋਪਰ ਉਹਨਾਂ ਨੂੰ ਗਾਈਡ ਕਰਾਂਗੇ। ਉਹਨਾਂ ਦੀਆਂ ਜਿੰਨੀਆਂ ਵੀ ਮਤਲਬ ਜ਼ਰੂਰਤਾਂ ਹੋਣਗੀਆਂ, ਅਸੀਂ ਉਹਨਾਂ ਨੂੰ ਹੱਲ ਕਰਾਂਗੇ, ਪਰ ਉਹ ਨਸ਼ਾ ਛੱਡਣ ਤੇ ਆਪਣੇ ਪਿੰਡ ਦੇ ਵਿੱਚੋਂ ਚੋਰੀ ਕਚਾਰੀ ਨੂੰ ਰੋਕਣ ਤੇ ਮਤਲਬ ਜਰਾ ਕੰਟਰੋਲ ਕਰਨ ਤੇ ਸਾਡਾ ਸਹਿਯੋਗ ਕਰਨ।
ਜੀ ਪ੍ਰਧਾਨ ਜੀ, ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸੋ।
ਮੇਰਾ ਨਾਮ ਛਿੰਦਾ ਸਿੰਘ ਹੈ ਜੀ, ਮੈਂ ਮਨਿਆਰੀ ਦਾ ਕੰਮ ਕਰਦਾ ਜੀ। ਠੀਕ ਹੈ ਜੀ।
ਹਾਂਜੀ, ਕੀ ਜਿਹੜਾ ਉਪਰਾਲਾ ਕੀਤਾ ਗਿਆ, ਕਿੱਦਾਂ ਦਾ ਉਪਰਾਲਾ ਤੇ ਮਨ ਵਾਲੇ ਚ ਕੀ ਕੀ ਮੁਸ਼ਕਲ ਆ ਰਹੀਆਂ ਜੀ?
ਮੈਂ ਦੇਖੋ ਜੀ, ਉਪਰਾਲਾ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੀਤਾ ਵਾ, ਠੀਕ ਹੈ ਜੀ। ਇਸ ਉਪਰਾਲੇ ਤੇ ਅਸੀਂ ਬਿਲਕੁਲ ਸਹਿਮਤ ਆ, ਪਰ ਜੋ ਨਸ਼ੇ ਦਾ ਹਾਲਾਤ ਹੈ ਨਾ ਸਾਡੇ ਪਿੰਡ ਦੇ ਵਿੱਚ, ਬਹੁਤ ਬੁਰਾ ਹਾਲ ਆ। ਮੇਰੇ ਬੱਚੇ ਨੇ ਨਾਨ ਮੈਡੀਕਲ ਕੀਤਾ, ਮੇਰੇ ਬੱਚੇ ਨੇ ਵਧੀਆ ਵਧੀਆ ਪੜ੍ਹਾਈਆਂ ਕੀਤੀਆਂ, ਮੇਰਾ ਬੱਚਾ ਗਰ- ਬਰਬਾਦ ਹੋਇਆ ਪਿਆ। ਮੈਂ ਇਸ ਟਾਈਮ ਰੋ ਕੇ ਕਹਿ ਰਿਹਾ, ਨਸ਼ੇ ਵਾਲਿਆਂ ਦਾ ਬਰਬਾਦ ਕਰ ਦੋ ਜੋ ਕੁਛ ਹੈਗਾ ਇਹਨਾਂ ਦਾ, ਇਹਨਾਂ ਤੇ ਪੂਰੀ ਪਾਬੰਦੀ ਲਾਈ ਜਾਵੇ। ਮੈਂ ਇੰਨਾ ਕੁ ਦੁਖੀ ਹਾਂ ਬੱਚੇ ਦੇ ਉੱਤੋਂ ਬਹੁਤ ਜ਼ਿਆਦਾ। ਇਹਨਾਂ ਦਾ ਬੇੜਾ ਗਰਕ ਹੋ ਜੇ, ਇਹਨਾਂ ਨਸ਼ਿਆਂ ਦੇ ਨਾਲ ਬਰਬਾਦ ਕਰਤੀ ਦੁਨੀਆ ਸਾਰੀ, ਸਾਰਾ ਪਿੰਡ ਬਰਬਾਦ ਕਰਕੇ ਰੱਖਤਾ। ਸੋਨੇ ਵਰਗੇ ਬੱਚੇ ਲੋਕਾਂ ਦੇ ਰੁਲਦੇ ਫਿਰਦੇ ਆ, ਉਹਨਾਂ ਦੀਆਂ ਮਾਵਾਂ ਰੋਂਦੀਆਂ ਫਿਰਦੀਆਂ ਵਾ, ਧਾਵਾਂ ਮਾਰਦੀਆਂ ਫਿਰਦੀਆਂ ਵਾ। ਉਹ ਨਸ਼ਾ ਸਾਡੇ ਘਰ ਤੋਂ ਨਿਕਲ ਤੋਂ ਬਾਹਰ ਨਸ਼ਾ ਮਿਲਣ ਡਿਆ ਵਾ, ਤੇ ਉਹਨਾਂ ਨੂੰ ਕੀ ਲੋੜ ਛੱਡਣ ਦੀ? ਜਦੋਂ ਨਸ਼ਾ ਸਾਡੇ ਪਿੰਡ ਚੋਂ ਬੰਦ ਹੋ ਜਾਏਗਾ ਤੇ ਫਿਰ ਇਸ ਪਿੰਡ ਦਾ ਬਚਾਅ ਹੋਏਗਾ, ਨਹੀਂ ਤੇ ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਜੀ, ਇੰਨਾ ਕੁ ਬੁਰਾ ਹਾਲ ਹੈ, ਇੰਨੇ ਕੁ ਹਾਲਾਤ ਬੁਰੇ ਆ। ਮੈਂ ਹੱਥ ਜੋੜ ਕੇ ਸਰਪੰਚ ਸਾਹਿਬ ਅਗੜੀ ਬੇਨਤੀ ਕਰਦਾ ਵੀ ਇਹ ਨਸ਼ੇ ਦੇ ਉੱਤੇ ਨੱਥ ਪਾਈ ਜਾਵੇ, ਇਹਨੂੰ ਪੂਰਾ ਨਸ਼ੇ ਨਸ਼ੇ ਵਾਲਿਆਂ ਬੰਦਿਆਂ ਨੂੰ ਬਰਬਾਦ ਕੀਤਾ ਜਾਵੇ। ਇਹਨਾਂ ਨੇ ਆਪਣੇ ਘਰ ਬਣਾ ਲਿਆ, ਕੋਠੀਆਂ ਪਾ ਲਈਆਂ ਇਹਨਾਂ ਨੇ, ਤੇ ਸਾਡੇ ਘਰ ਬਰਬਾਦ ਕਰਕੇ ਰੱਖਤੇ ਆ। ਸਾਡਾ ਘਰ ਵੇਖੋ ਜਾ ਕੇ, ਅਸੀਂ ਇਸ ਟਾਈਮ ਪੈਸੇ ਪੈਸੇ ਤੋਂ ਮੁਹਤਾਜ ਆ। ਸਾਡਾ ਬੱਚਾ ਰੋ ਕੇ ਸਾਡੇ ਕੋਲ ਪੈਸੇ ਮੰਗਦਾ ਵਾ। ਬਹੁਤ ਬੁਰੇ ਹਾਲ ਆ ਸਾਡੇ। ਸਾਡੀ ਬੇਨਤੀ ਹੱਥ ਜੋੜ ਕੇ ਤੁਹਾਡੇ ਕੋਲ।
ਧੰਨਵਾਦ।
ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਮਨ ਵਾਲਾ ਕਲਾਂ।
ਕੀ ਨਾਮ ਹੈ ਤੁਹਾਡਾ?
ਲਖਵਿੰਦਰ।
ਕਿੱਦਾਂ ਦਾ ਉਪਰਾਲਾ ਜਿਹੜਾ ਪੰਚਾਇਤ ਵੱਲੋਂ ਕਿੱਦਾਂ, ਕਿੰਨੇ ਹੀ ਸਹਿਮਤ ਹੈਗੇ ਹੋ ਇਸ ਫੈਸਲੇ ਨਾਲ ਤੁਸੀਂ?
ਅਸੀਂ ਬੜੇ ਸਹਿਮਤ ਹਾਂ ਜੀ।
ਹੂੰ
ਅਸੀਂ ਹੁਣ ਵੀ ਮੁੱਦਾ ਚੁੱਕਣ ਨੂੰ ਤਿਆਰ ਹਾਂ ਜੀ।
ਨਸ਼ੇ ਦੇ ਕੀ ਨਸ਼ੇ ਦੇ ਕੀ ਹਾਲਾਤ ਕੀ ਹੈ ਪਿੰਡ ਦੇ ਵਿੱਚ?
ਹੂੰ
ਅਸੀਂ ਵੀ ਹੁਣ ਵੀ ਚੁੱਕਾਂਗੇ।
ਹੂੰ
ਹੁਣ ਵੀ ਅਸੀਂ ਆਪਣੇ ਪਾਸਪੋਰਟ ਬਣਾਉਂਦੇ ਆ, ਫੇਰ ਪਿੰਡ ਦਾ ਸਰਪੰਚ ਕੋਲ ਲੈ ਕੇ ਫੇਰ ਥਾਣੇ ਜਾਵਾਂਗੇ, ਉੱਥੇ ਆਪਣਾ ਨਾਮ
ਹੂੰ
ਤੇ ਕੀ ਹਾਲਾਤ ਕੀ ਹੈ ਪਿੰਡ 'ਚ ਨਸ਼ੇ ਦੇ?
ਲਿਖਾਵਾਂਗੇ, ਫੇਰ ਆਪਣਾ ਮੁੱਦਾ ਲਾਲਤ। ਪਿੰਡ ਦੇ ਹਾਲਾਤ ਜ਼ਿਆਦੇ ਮਾੜੇ ਆ, ਥੋੜੇ ਵੀ ਨਹੀਂ ਜੋ, ਘਰ ਘਰ ਵਿਕਣ ਡਈ ਜੋ।
ਹੂੰ
ਇੱਥੇ ਇੱਕ ਪੁੜੀ ਸੁੱਟ ਜਾਂਦੇ ਆ, ਦੂਜੇ ਨੂੰ ਕਹਿੰਦੇ ਚੁੱਕ ਕੇ ਲੈ ਜਾਓ, ਆ ਪੈਸੇ ਬੁੱਚ ਪਾ ਕੇ ਗਾਂਹ ਜਾਂਦੇ ਆ।
ਹੂੰ ਹੂੰ
ਤੇ ਤੁਸੀਂ ਸਮਝਦੇ ਹੋ ਵੀ ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ ਨੌਜਵਾਨ?
ਅਸੀਂ ਤੇ ਆਖਣ ਦੇ ਰੋਕ ਲਾਂਗੇ, ਸਾਡੇ ਆਪ ਬੱਚੇ ਖੁਦ ਰਹਿ ਕਰਦੇ ਰੋਈ ਇਹਨਾਂ ਦਾ ਕੀ ਕਰੀਏ।
ਤੇ ਮਨ ਵਾਲੇ ਦੇ ਵਿੱਚ ਨਸ਼ੇ ਕਰਕੇ ਬੜੀਆਂ ਮੌਤਾਂ ਹੋਈਆਂ ਜੀ, ਮਾਵਾਂ ਕਰਲਾਉਂਦੀਆਂ ਪਈਆਂ ਕਿ ਬੱਚਿਆਂ ਨੂੰ ਬਚਾਇਆ ਜਾਵੇ, ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾਵੇ ਜੀ।
ਗਾਂਹ ਦੇ ਛੋਟੀ ਪੀੜ੍ਹੀ ਦੀ ਸੋਚੋ, ਉੱਥੇ ਬੂੰਡੇ ਸੁੱਟ ਦਿੰਦੇ ਆ, ਬੀੜੀਆਂ ਪੀ ਪੀ ਕੇ ਤੇ ਬੱਚੇ ਗਾਂਹ ਪੀਣ ਡਏ ਆ। ਕੀ ਕਰੂ ਕੋਈ ਮਾਂ? ਮਾਂ ਨੇ ਜਨਮ ਦਿੱਤਾ, ਕਰਮ ਤੇ ਨਹੀਂ ਦਿੱਤੇ ਨਾਲ ਉਹਨੂੰ।
ਤੇ ਜਿੱਦਾਂ ਇਹਨਾਂ ਨੇ ਕਿਹਾ ਕਿ ਜਿਹੜੀਆਂ ਬੱਚੀਆਂ ਪੜ੍ਹਨਾ ਚਾਹਣਗੀਆਂ ਉਹਦਾ ਸਾਰਾ ਖਰਚਾ ਪੰਚਾਇਤ ਕਰੇਗੀ, ਉਹ ਵਧੀਆ ਕੰਮ ਹੈ?
ਉਹ ਸਭ ਤੋਂ ਵਧੀਆ ਗੱਲ ਜੀ, ਪੰਚਾਇਤ ਦਾ ਬਹੁਤ ਧੰਨਵਾਦ ਆ, ਗਾਂਹ ਦਾ ਬੱਚਿਆਂ ਦਾ ਸੋਚਣ ਦਾ ਜਿਹੜੇ।
ਮਾਨਾ ਵਾਲਾ ਕਲਾਂ। ਵੀਰ ਵੀਰ ਕੌਰ।
ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ ਜਿਹੜਾ ਪੰਚਾਇਤ ਵੱਲੋਂ ਉਪਰਾਲਾ ਕੀਤਾ ਗਿਆ, ਕਿੱਦਾਂ ਦਾ ਉਪਰਾਲਾ, ਠੀਕ ਹੈ?
ਹਾਂ, ਠੀਕ ਆ ਜੀ, ਠੀਕ ਆ, ਸਹਿਮਤ ਹਾਂ ਜੀ ਪੰਚਾਇਤ ਬਿਲਕੁਲ।
ਤੁਹਾਨੂੰ ਲੱਗਦਾ ਇਹਦੇ ਨਾਲ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਵੀ ਮਦਦ ਮਿਲੂਗੀ?
ਹਾਂਜੀ ਹਾਂਜੀ ਹਾਂਜੀ, ਚਾਹੀਦਾ ਵਾ।
ਨਸ਼ੇ ਦਾ ਕੀ ਹਾਲਾਤ ਨੇ?
ਨਸ਼ੇ ਦੇ ਮਾੜੇ ਹੀ ਆ ਜੀ।
ਹੂੰ
ਮਾੜੇ ਹੀ ਆ, ਸਾਰੇ ਪਿੰਡ ਦੇ ਮਾੜੇ ਆ।
ਤੁਸੀਂ ਸਮਝਦੇ ਹੋ ਵੀ ਉਹਦੇ ਤੇ ਕੰਮ ਕਰਨ ਦੀ ਲੋੜ ਹੈ, ਨਸ਼ਾ ਰੋਕਣਾ ਚਾਹੀਦਾ?
ਹਾਂਜੀ, ਠੀਕ ਹੈ, ਠੀਕ ਹੈ ਜੀ।
ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸਕੱਤਰ ਸਿੰਘ ਹੈ ਜੀ ਪਿੰਡ।
ਸਕੱਤਰ ਸਿੰਘ ਜੀ, ਜਿਹੜਾ ਅ, ਪਿੰਡ ਮਾਨਾ ਵਾਲੇ ਦੀ ਪੰਚਾਇਤ ਵੱਲੋਂ ਮਤੇ ਪਾਸ ਕੀਤੇ ਗਏ ਆ, ਉਹਦੇ ਵਿੱਚ ਇੱਕ ਨਸ਼ੇ ਨੂੰ ਲੈ ਕੇ ਵੀ ਮਤਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਵੇਖੋ ਜੀ, ਪੰਚਾਇਤ ਨੇ ਜਿਹੜਾ ਨਸ਼ੇ ਦੇ ਖਿਲਾਫ ਮਤਾ ਪਾਇਆ ਜੀ, ਇਹ ਬਹੁਤ ਹੀ ਵਧੀਆ ਜੀ। ਇਹ ਉਪਰਾਲਾ ਅੱਜ ਤੋਂ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ। ਚਲੋ ਫਿਰ ਵੀ ਪੰਚਾਇਤ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕਦਮ ਚੁੱਕਿਆ। ਸਾਡੇ ਪਿੰਡ ਦੇ ਨਸ਼ੇ ਦੇ ਬਹੁਤ ਹੀ ਮਾੜੇ ਹਾਲਾਤ ਆ ਜੀ, ਬਹੁਤ ਹੀ ਜ਼ਿਆਦਾ। ਨਸ਼ੇ ਦਾ ਕਾਰਨ ਪਿੰਡ 'ਚ ਚੋਰੀਆਂ ਵੱਧ ਹੁੰਦੀਆਂ ਜੀ, ਲੁੱਟਾਂ ਖੋਹਾਂ ਜ਼ਿਆਦੀਆਂ ਹੁੰਦੀਆਂ, ਧੀਆਂ ਭੈਣਾਂ ਦਾ ਆਉਣਾ ਜਾਣਾ ਔਖਾ ਹੋਇਆ ਜੀ। ਅਸੀਂ ਇਸ ਗੱਲੋਂ ਪੰਚਾਇਤ ਦੇ ਬਹੁਤ ਬਹੁਤ ਧੰਨਵਾਦੀ ਵੀ ਜਿਹੜਾ ਇਹਨਾਂ ਨੇ ਨਸ਼ਾ ਮਤਾ ਪਾਇਆ, ਤੇ ਅਸੀਂ ਚਾਹੁੰਦੇ ਹਾਂ ਵੀ ਸਾਰਾ ਪਿੰਡ ਵਾਸੀ ਇਹਦਾ ਸਾਥ ਦੇਣ।
ਤੇ ਲੱਗਦਾ ਵੀ ਇਹਦੇ ਨਾਲ ਕੋਈ ਠੱਲ ਪਊਗੀ ਨਸ਼ੇ ਤੇ?
ਹਾਂਜੀ, ਪਊਗੀ ਜੀ ਜ਼ਰੂਰ, ਜੇ ਪਿੰਡ ਵਾਸੀ ਸਾਰੇ ਸਾਥ ਦੇਣਗੇ, ਰਲ ਕੇ ਚੱਲਣਗੇ ਤੇ ਜ਼ਰੂਰ ਠੱਲ ਪਊਗੀ ਜੀ।
ਧੰਨਵਾਦ।
ਹਾਂਜੀ।